ਅੱਜ Shayri ਨਹੀਂ, ਅੱਜ ਸੁਣਾਵਾਂਗੇ ਤੁਹਾਨੂੰ story ਜੋ ਕਿ ਦੋ ਪਿਆਰ ਕਰਨ ਵਾਲਿਆਂ ਦੀ ਆ। ਇੱਕ ਮੁੰਡਾ ਸੀ ਸਿੰਪਲ ਤੇ ਸਾਊ ਜਿਹਾ, ਜਿਹਨੂੰ ਸਿਰਫ ਆਪਣੇ ਘਰਦਿਆਂ ਤੇ ਬਸ ਆਪਣੇ ਯਾਰਾਂ ਨਾਲ ਪਿਆਰ ਸੀ। ਦੂਜੇ ਪਾਸੇ ਕੁੜੀ ਵੀ ਬਹੁਤ ਸਿੰਪਲ ਤੇ ਸਾਫ਼ ਸੀ, ਜਿਹਨੂੰ ਬਸ ਆਪਣੇ ਘਰਦਿਆਂ ਦੀ ਹੀ ਫਿਕਰ ਰਹਿੰਦੀ ਸੀ। ਇਹ ਦੋਵੇਂ ਇਕੱਠੇ ਹੀ ਪੜ੍ਹਦੇ ਸੀ। ਜਦ ਮੁੰਡੇ ਨੇ ਕੁੜੀ ਨੂੰ ਦੇਖਿਆ ਤੇ ਉਹਨੂੰ ਇੰਜ ਦੇਖਦਾ ਰਿਹਾ ਜਿਵੇਂ ਕੋਈ ਪਰਦੇਸੀ ਆਪਣੇ ਘਰ ਆਇਆ ਹੋਵੇ ਤੇ ਉਸਦੀ ਮਾਂ ਦੀ ਨਿਗਾਹ ਨਹੀਂ ਉਸ ਤੋਂ ਹਟਦੀ। ਮੁੰਡੇ ਨੂੰ ਰਾਤ ਨੂੰ ਨੀਂਦ ਵੀ ਨਾ ਆਵੇ ਤੇ ਉਹ ਸਾਰਾ ਦਿਨ ਉਹਦੇ ਬਾਰੇ ਹੀ ਸੋਚਦਾ ਰਹਿੰਦਾ ਸੀ। ਹੁਣ ਮੁੰਡੇ ਦਾ ਹਾਲ ਇੱਦਾਂ ਦਾ ਆ, ਕਹਿੰਦਾ, ਨੀਂਦ ਨਾ ਆਵੇ ਰਾਤਾਂ ਨੂੰ, ਬਸ ਤੇਰੀ ਯਾਦ ਸਤਾਉਂਦੀ ਐ। ਉੱਠ ਉੱਠ ਹਨੇਰੇ ਨੂੰ ਪਾਵਾਂ ਜੱਫੀਆਂ, ਜਿਵੇਂ ਤੂੰ ਮੈਨੂੰ ਬੁਲਾਉਂਦੀ ਐ। ਇਸ਼ਕ ਤੇਰਾ ਸਿਰ ਇੰਜ ਚੜ੍ਹਿਆ ਜਿਵੇਂ ਮੇਰੇ ਸਿਰ ਤੇ ਤਾਜ ਐ। ਮੈਂ ਤੇਰਾ ਸ਼ਾਹਜਹਾਂ ਤੇ ਤੂੰ ਮੇਰੀ ਮੁਮਤਾਜ ਐ। ਮੈਂ ਤੇਰਾ ਸ਼ਾਹਜਹਾਂ ਤੇ ਤੂੰ ਮੇਰੀ ਮੁਮਤਾਜ ਐ। ਹੌਲੀ ਹੌਲੀ ਮੁੰਡਾ ਕਰ ਦਿੰਦਾ ਇਜ਼ਹਾਰ, ਕੁੜੀ ਵੀ ਆਖਦੀ ਕਿ ਹਾਂ, ਮੈਨੂੰ ਵੀ ਐ ਤੇਰੇ ਨਾਲ ਪਿਆਰ। ਫਿਰ ਦੋਵੇਂ ਕਲਾਸੋਂ ਪੜ੍ਹਨੋਂ ਛੱਡ ਕੇ ਇੱਕ ਦੂਜੇ ਨੂੰ ਰਹਿੰਦੇ ਤੱਕਦੇ। ਮੁਹੱਬਤ ਤੇ ਇਬਾਦਤ ਹੈ ਖੁਦਾ ਦੀ, ਜੋ ਜਿਸਮਾਂ ਤੇ ਨਾ ਮੁੱਕਦੇ, ਜੋ ਜਿਸਮਾਂ ਤੇ ਨਾ ਮੁੱਕਦੇ। ਸਾਲ ਬੀਤਦੇ ਗਏ, ਪਿਆਰ ਹੋਰ ਡੂੰਘਾ ਹੋ ਗਿਆ। ਇਹਨਾਂ ਨੂੰ ਆਪ ਨਹੀਂ ਸੀ ਪਤਾ ਇਹ ਕਿਹੜੇ ਰਾਹ ਤੁਰ ਪਏ ਆ। ਮੁੰਡਾ ਥੋੜ੍ਹਾ ਸਮਝਦਾਰ ਸੀ, ਉਹਨੂੰ ਪਤਾ ਸੀ ਕਿ ਪਿਆਰ ਮਿਲਣਾ ਨਹੀਂ, ਫਿਰ ਵੀ ਉਹਦੇ ਤੋਂ ਦੂਰ ਨਹੀਂ ਸੀ ਹੋ ਪਾ ਰਿਹਾ। ਪਤਾ ਨਹੀਂ ਕੁੜੀ 'ਚ ਇਹੋ ਜਿਹਾ ਕੀ ਸੀਗਾ। ਪਰ ਕੁੜੀ ਕਰਦੀ ਸੀ ਮੁੰਡੇ ਨੂੰ ਸੱਚਾ ਪਿਆਰ। ਕੁੜੀ ਨੇ ਬਾਈ ਆਪਣੇ ਘਰਦਿਆਂ ਨੂੰ ਕਹਿ ਤਾ ਕਿ ਮੈਂ ਤਾਂ ਬਸ ਉਹਦੇ ਨਾਲ ਹੀ ਵਿਆਹ ਕਰਾਉਣਾ ਵਾ, ਹੋਰ ਕਿਸੇ ਨਾਲ ਨਹੀਂ ਕਰਾਉਣਾ। ਫਿਰ ਜੋ ਕੁੜੀ ਦੇ ਘਰਦਿਆਂ ਨੇ ਉਹਨੂੰ ਲਾਹਨਤਾਂ ਪਾਈਆਂ, ਕੀਤਾ ਉਹਦੇ ਤੇ ਇਮੋਸ਼ਨਲ ਅੱਤਿਆਚਾਰ, ਫਿਰ ਕੁੜੀ ਨੇ ਛੱਡ ਦਿੱਤਾ ਆਪਣਾ ਪਿਆਰ। ਤੇ ਫਿਰ ਉਹਨੇ ਮੁੰਡੇ ਤੋਂ ਮਾਫੀ ਮੰਗਣ ਲਈ ਮੁੰਡੇ ਨੂੰ ਫੋਨ ਕੀਤਾ। ਜਦ ਮੁੰਡੇ ਨੇ ਫੋਨ ਚੱਕਿਆ ਤੇ ਇਹ ਭਾਰੀ ਜਿਹੀ ਰੋਂਦੀ ਜਿਹੀ ਆਵਾਜ਼ 'ਚ ਕਹਿੰਦੀ, ਹੈਲੋ, ਸੋਰੀ ਯਾਰ, ਘਰਦਿਆਂ ਨੇ ਮਰ ਜਾਣਾ ਜੇ ਮੈਂ ਤੇਰੇ ਨਾਲ ਵਿਆਹ ਕਰਾ ਲਿਆ। ਤੇ ਮੁੰਡਾ ਆਪਣੇ ਦਿਲ ਤੇ ਪੱਥਰ ਰੱਖ ਕੇ ਬਸ ਇੱਕੋ ਗੱਲ ਕਹਿੰਦਾ, ਕਹਿੰਦਾ ਛੱਡ ਯਾਰ, ਕੋਈ ਗੱਲ ਨਹੀਂ। ਤੇ ਸੁਣੋ ਮੁੰਡਾ ਕਿਵੇਂ ਉਹ ਤੋਂ ਮਾਫੀ ਮੰਗਦਾ ਕਿ ਮੈਨੂੰ ਮਿਲ ਕੇ ਜਿੰਨਾ ਮਾੜਾ ਹੋਇਆ, ਤੇਰਾ ਪਹਿਲਾਂ ਐਸਾ ਹਾਲ ਨਹੀਂ ਸੀ, ਪਰ ਜੋ ਹੋਇਆ ਮਜਬੂਰੀ ਕਹਿ ਲੈ, ਮੇਰੀ ਵੀ ਕੋਈ ਚਾਲ ਨਹੀਂ ਸੀ। ਨਾ ਮੁਹੱਬਤ ਤੇ ਨਾ ਸ਼ੱਕ ਕਰੀਂ, ਮੁਹੱਬਤ ਤੇ ਨਾ ਸ਼ੱਕ ਕਰੀਂ, ਦੱਸੇ ਸੁਪਨੇ ਝੂਠੇ ਹੋ ਸਕਦੇ। ਤੈਨੂੰ ਆਖਰੀ ਵਾਰੀ ਮਿਲਣਾ ਚਾਹੁੰਦਾ, ਦੱਸ ਜਗ੍ਹਾ ਜਿੱਥੇ ਅਸੀਂ ਰੋ ਸਕਦੇ, ਦੱਸ ਜਗ੍ਹਾ ਜਿੱਥੇ ਅਸੀਂ ਰੋ ਸਕਦੇ, ਦੱਸ ਜਗ੍ਹਾ ਜਿੱਥੇ ਅਸੀਂ ਰੋ ਸਕਦੇ। ਰੁਕੋ ਰੁਕੋ ਭਾਈਜਾਨ, ਕਮੈਂਟ 'ਚ ਦੱਸ ਕੇ ਜ਼ਰੂਰ ਜਾਇਓ ਤੁਹਾਨੂੰ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ ਤਾਂ ਠੀਕ ਆ, ਨਹੀਂ ਵਧੀਆ ਲੱਗਿਆ ਤੇ ਕੋਈ ਨਾ, ਅੱਗੇ ਤੋਂ ਹੋਰ ਕੁਝ ਬਣਾ ਲਾਂਗੇ। ਚਲੋ ਚੰਗਾ।